ਇੱਕ ਵਾਰੀ ਕਹਿ ਕੇ ਦਿਖਾ ਦਿਓ, ਅਸੀਂ ਮਾਫੀ ਮੰਗਾਂਗੇ।
ਜਾਂ ਹਾਂ।
ਨਹੀਂ, ਅਸੀਂ ਮਾਫੀ ਮੰਗ ਲਾਂਗੇ ਜੀ ਤੁਹਾਥੋਂ।
ਕਹਿ ਸਕਦੇ ਕੁਛ?
ਤੁਸੀਂ ਸਾਨੂੰ ਕਹਿ ਸਕਦੇ ਸਰ?
ਮੈਂ ਕਹਿ ਸਕਦਾ, ਕੋਈ ਗੱਲ ਨਹੀਂ, ਦੇਖਾਂਗੇ ਯਾਰ।
ਹਾਂ, ਠੀਕ ਹੈ, ਧਮਕੀ ਆ ਵੀ ਲਾਈਵ ਕਹਿ ਰਹੇ ਆ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂਗਾ, ਨਿੱਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂਗਾ। ਠੀਕ ਹੈ, ਦੇਖ ਲੈ ਜੀ, ਚੈਲੰਜ ਹੈ। ਮੈਂ ਡੀਜ਼ਲ ਮੈਂ ਹੁਣੀ ਲਿਆਉਣਾ ਜੀ।
ਕੋਈ ਗੱਲ ਮੈਨੂੰ ਵੀ
ਉਹ ਲਿਆ ਵੀ ਡੀਜ਼ਲ ਲਿਆ ਕੇ ਦੇ। ਐਸਐਚਓ ਧਮਕੀ ਦਿੰਦਾ, ਕੱਲ ਨੂੰ ਮੇਰੇ ਬੱਚੇ ਨੂੰ, ਮੇਰੇ ਪਰਿਵਾਰ ਨੂੰ, ਕਿਸੇ ਤੇ ਵੀ ਕੁਝ ਵੀ ਹੁੰਦਾ, ਕਿਸੇ ਤੇ ਕੋਈ ਵੀ ਉਹ ਕਰਦਾ ਹੈ, ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ, ਉਹਦਾ ਜ਼ਿੰਮੇਵਾਰ ਐਸਐਚਓ ਹੋਊਗਾ।
ਕੋਈ ਗੱਲ ਨੀ, ਤੂੰ ਲਿਖ ਕੇ ਦੇ ਦੇਣਾ ਮੈਂ।
ਠੀਕ ਹੈ ਜੀ, ਅਸੀਂ ਪ੍ਰਸ਼ਾਸਨ ਦੇ ਲਿਖ ਕੇ ਦੇ ਦਿਓ ਜੀ।
ਕੋਈ ਗੱਲ ਨੀ, ਤੂੰ ਕਹਿ ਦੇ ਜਿੱਥੇ ਜਿੰਨੀ ਮਰਜ਼ੀ ਵੀਡੀਓ ਬਣਾ ਲੈ, ਤੂੰ ਬਣਾ ਲੈ।
ਸਰ ਬਹੁਤ ਅਸੀਂ ਬਸ ਠੀਕ ਹੈ, ਬਣ ਗਈ ਜੀ, ਵਾਇਰਲ ਕਰ, ਵਾਇਰਲ ਕਰ।
ਰੋਜ਼ ਉਸੇ ਦੀ ਕਰੀ ਜਾਣਾ ਗਾਲਾਂ ਸਾਨੂੰ ਉਹ ਦੇਗਾ।
ਸਪੋਰਟ ਅਸੀਂ
2500 ਬੰਦਾ ਤੁਸੀਂ ਦੇ ਟੰਗ ਛੱਡਿਆ ਸੀ, ਮੈਂ ਇਕੱਲੇ ਨੇ ਉਹਦੀ ਸੁਣਦੇ ਨਹੀਂ, ਉਹਨੂੰ ਵੀ ਤੁਸੀਂ ਕਹਿ
ਸਾਰੀ ਉਸੇ ਸੁਣੀ ਜਾਂਦੇ, ਉਸੇ ਸੁਣੀ ਜਾਂਦੇ ਆ।
ਏਡੀਸੀ ਸਾਹਿਬ ਖੁਦ ਕਹਿ ਕੇ ਗਿਆ ਤੇ ਫੈਕਟਰੀ ਦੇ ਬਾਹਰ ਕੈਮਰੇ ਦੀ ਰਿਕਾਰਡਿੰਗ ਹੋਊਗੀ।
ਮੈਂ ਕਹਿ ਦਿੰਦਾ,
ਉਹ ਕੱਲ ਹੀ ਕਹਿ ਕੇ ਗਿਆ ਉਹ।
ਮੇਰਾ ਫੋਨ ਤੁਹਾਡੇ ਕੋਲ ਹੈ ਨਹੀਂ? ਸਾਰੇ ਕੋਲ ਹੈਗਾ ਨਾ? ਉਹਦੇ ਕੋਲ ਹੈਗਾ। ਮੈਂ ਮੰਨਦਾ ਯਾਰ, ਜੇ ਤੁਹਾਡੇ ਗਲਤੀ ਹੋਊਗੀ ਤੁਸੀਂ ਉਹ ਇਨਕਾਊਂਟਰ ਕਰ
ਹਮੇਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਉਸੇ ਤੇ ਹੱਥ ਚੱਕ ਸਕਦਾ, ਤਕੜੇ ਤੇ ਨਹੀਂ ਚੱਕਦਾ।
ਯਾਰ।
ਉਹ ਕੱਲਾ ਜਾਣਾ 2500 ਬੰਦਾ ਗਲਤ ਹੋ ਗਿਆ, ਕੱਲਾ ਸਹੀ ਹੈਗਾ।
ਮੈਂ ਤਾਂ ਹੁਣ ਵੀਰ ਭਾਈਆਂ ਵਾਂਗੂ ਚੱਲੀ ਜਾਣਾ, ਤੁਸੀਂ ਖਰਾਬ ਕਰੀ ਜਾਂਦੇ ਹੁਣ।
ਉਹ ਸਾਹਿਬ ਨਹੀਂ ਤੁਹਾਨੂੰ ਜਵਾਬ ਦਿੱਤਾ ਸੀ ਕਿਸੇ ਵੀ ਗੱਲ ਤੋਂ, ਤੇ ਜੇ ਤੂੰ ਹੁਣ ਵੀ ਕਹਿਣ ਲੱਗ ਹੁਣ ਵੀ ਪਾਸੇ
ਮੈਂ ਜਵਾਬ ਦਿੱਤਾ?
ਤੂੰ ਉਹਨੂੰ ਕਹਿੰਦਾ, ਹੁਣ
ਕਰ ਦੇ।
ਮੈਂ ਜਵਾਬ ਦਿੱਤਾ ਕਿਸੇ ਗੱਲ ਤੋਂ?
ਉਹਨੂੰ ਕਹਿੰਦਾ, ਤੂੰ ਉਹਨੂੰ ਕੱਢ ਕੇ ਬਾਹਰ ਲਗਾ, ਉਹਨੂੰ ਕਹਿ ਜਾ ਇੱਥੋਂ।
ਸਾਡਾ ਗੱਲ ਤਾਂ ਪੁੱਛੀ ਨਹੀਂ ਨਾ ਸਾਨੂੰ ਤਾਂ ਕਿ ਸਾਨੂੰ ਤਾਂ ਸਿੱਧਾ ਹੀ ਕਹਿੰਦਾ ਵੀ ਬੰਦਾ ਹੋ ਗਿਆ, ਤੁਸੀਂ ਕੋਲ ਮੀਟਿੰਗ ਕਰ ਰਹੇ ਸੀ।
ਦੇਖੋ, ਛਿੱਤਰ ਪੈਣਗੇ ਤਾਂ ਪਤਾ ਪਿੰਡ ਵਾਲਿਆਂ ਦੇ ਪੈਣਗੇ। ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਝੂਠ ਮਾਰ ਕੇ ਫੈਕਟਰੀ ਲਾ ਗਿਆ ਸਰੋਂ ਦੀ ਤੇਲ
ਮੇਰੇ ਪੁੱਤ ਨੂੰ ਧਮਕੀ ਦਿੰਦਾ ਇਹ।
ਹੈ।
ਮੇਰੇ ਪੁੱਤ ਨੂੰ ਧਮਕੀ ਦਿੰਦਾ, ਸਾਨੂੰ ਡਰ ਆਏ ਤੋਂ। ਹਾਂ, ਕੀ ਗੱਲ?
ਦੇਖੋ, ਜੇਕਰ ਮੇਰੇ ਮਾਪਿਆਂ ਨੂੰ, ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ, ਉਹਦਾ ਜ਼ਿੰਮੇਵਾਰ ਐਸਐਚਓ ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ।
ਸ਼ਰੇਆਮ ਆ ਕੇ ਦਿੰਦਾ ਨਾ ਸਾਰੀ ਪੰਚਾਇਤ ਵਿੱਚ ਧਮਕੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ
ਠੀਕ ਹੈ ਜੀ, ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਹਾਂ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਉਹ ਸਪਸ਼ਟ ਵੀਡੀਓ ਦੇ ਵਿੱਚ ਹੈ, ਕਹਿੰਦਾ ਮੈਂ ਕਰਕੇ ਵੀ ਦਿਖਾਊਂਗਾ। ਇਹ ਭਗਵੰਤ ਮਾਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ, ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ, ਜਿਹੜੇ ਆਪਦੇ ਹੱਕਾਂ ਵਾਸਤੇ ਬੈਠੇ ਆ ਨਾ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਨੂੰ ਸਾਡੇ ਬੱਚੇ ਮਰਨ ਵਾਲੇ ਆ। ਜੇ ਜ਼ਰੂਰਤ ਆ ਨਾ, ਉਹ ਬੰਨਾ ਤੱਕ ਮੈਨੂੰ ਹਿਲਾ ਕੇ ਦਿਖਾ।
ਚੱਲ ਆ ਆ ਚਲੋ ਯਾਰ।
ਹਿਲਾ ਕੇ।